ਤੇ ਹੁਣ ਦੋ ਮਹੀਨਿਆਂ ਦਾ ਤੁਹਾਨੂੰ ਭਾਈ ਸਾਰੇ ਲਾਰੇ ਆ ਤੇ ਲਾਰਿਆਂ ਤੋਂ ਸਿਵਾਏ ਇਹਨਾਂ ਦੇ ਕੋਲ ਕੱਖ ਨਹੀਂ। ਇੱਕ ਮਿੱਠੀ ਚੂਸਕੀ ਨਹੀਂ ਹੁੰਦੀ, ਜਿਸ ਤਰ੍ਹਾਂ ਆਪਾਂ ਬੱਚਿਆਂ ਨੂੰ ਜਦੋਂ ਰੋਂਦਾ ਗਾ ਉਹਨਾਂ ਨੂੰ ਪਹਿਲਾਂ ਜਿਹੜਾ, ਚਲੋ ਹੁਣ ਤਾਂ ਬਹੁਤ ਕੁਛ ਆ ਗਿਆ, ਉਦੋਂ ਇੱਕ ਚੁਸਕੀ ਹੁੰਦੀ ਸੀ ਮਿੱਠੀ ਜਿਹਨੂੰ ਕਹਿੰਦੇ ਆ, ਉਹ ਬੱਚਾ ਰੋਂਦਾ ਸੀ ਤੇ ਉਹਦੇ ਮੂੰਹ ਦੇ ਵਿੱਚ ਫੜਾ ਦਿੰਦੇ ਸੀ ਤੇ ਉਹ ਚੁਸਕੀ ਮਿਲਣ ਦਾ ਘੰਟਾ ਅੱਧਾ ਘੰਟਾ ਜਿਹੜਾ ਬੱਚਾ। ਜੋ ਮੁੱਦਾ ਅੱਜ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਪੇਸ਼ ਕਰ ਰਹੇ ਹਾਂ, ਬੜਾ ਗੰਭੀਰਤਾ ਵਾਲਾ ਮੁੱਦਾ ਗਾ ਉਹ, ਬੜਾ ਪੰਜਾਬੀਆਂ ਨੂੰ ਇੱਕ ਚੈਲੰਜ ਵੀ ਹੈ ਇਹਦੇ ਵਿੱਚ, ਤੇ ਪੰਜਾਬੀ ਦੂਜੇ ਪਾਸੇ ਇਹ ਗੁਲਾਮੀ ਸਹਿਣ ਵੀ ਜਿਹੜਾ ਕਰ ਰਹੇ ਨੇ। ਜਿਹੜੇ ਕਿ ਇਹ ਮੁੱਦਿਆਂ ਦੇ ਨਾਲ ਖਬਰ ਜੁੜੀ ਆ, ਖਬਰ ਜੁੜੀ ਆ ਬੇਸ਼ੱਕ ਆਮ ਆਦਮੀ ਪਾਰਟੀ ਦੇ ਨਾਲ, ਪਰ ਇੱਥੇ ਚੈਲੰਜ ਤੇ ਬੁੱਧੂ ਕਿਹਨੂੰ ਬਣਾਇਆ ਜਾ ਰਿਹਾ? ਪੰਜਾਬੀਆਂ ਨੂੰ। ਪੰਜਾਬ ਦਾ ਉਹ ਇਤਿਹਾਸ ਆ, ਗੌਰਵਮਈ ਇਤਿਹਾਸ ਆ, ਕਦੇ ਪੰਜਾਬੀਆਂ ਨੇ ਕਿਸੇ ਦੀ ਈਣ ਨਹੀਂ ਮੰਨੀ, ਗੁਲਾਮੀ ਨਹੀਂ ਮੰਨੀ। ਪਰ ਮੈਨੂੰ ਲੱਗਦਾ ਕਿ ਅੱਜ ਪੰਜਾਬੀ ਸਾਡੇ ਜਿਹੜੇ ਆ ਉਹ ਗੁਲਾਮੀ ਜਿਹੜਾ ਕਬੂਲ ਕਰ ਚੁੱਕੇ ਨੇ, ਗੁਲਾਮੀ ਦੇ ਅਧੀਨ ਜਿਹੜੇ ਜਿਉਂ ਰਹੇ ਨੇ। ਬੇਸ਼ੱਕ ਇਹਦੀਆਂ ਧਾਰਨਾ ਵੱਖ-ਵੱਖ ਨੇ, ਚਲੋ ਉਹ ਤਾਂ ਆਪਾਂ ਇੱਕ ਪਾਸੇ ਰੱਖਦੇ ਹਾਂ, ਉਹ ਵੱਖਰੀਆਂ ਤੁਹਾਨੂੰ ਵੀਡੀਓ ਬਣਾ ਕੇ ਸੁਣਾਵਾਂਗੇ। ਹੁਣ ਤੁਹਾਨੂੰ ਦੱਸਦਾ ਕਿ ਲੁਧਿਆਣਾ ਦੇ ਵਿੱਚ ਜਿਹੜੀ ਪੱਛਮੀ ਚੋਣ ਹੋ ਹੋਣ ਜਾ ਰਹੀ ਆ, ਸੇ ਸੰਜੀਵ ਅਰੋੜਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਆ ਜਿਹੜਾ ਉੱਥੋਂ ਖੜਾ ਕੀਤਾ ਗਾ, ਤੇ ਵੱਖ-ਵੱਖ ਪਾਰਟੀ ਨੇ ਆਪਣੇ ਉਮੀਦਵਾਰ ਖੜੇ ਕੀਤੇ ਆ। ਸਾਡਾ ਬੇਸ਼ੱਕ ਕਿਸੇ ਨਾਲ ਲੈਣਾ ਦੇਣਾ ਨਹੀਂ, ਕਿਸੇ ਪਾਰਟੀ ਦੇ ਨਾਲ, ਕਿਸੇ ਉਮੀਦਵਾਰ ਦੇ ਨਾਲ, ਪਰ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਇੱਕ ਤੁਹਾਨੂੰ ਇਹ ਜ਼ਰੂਰ ਕਹਾਂਗੇ ਕਿ ਤੁਸੀਂ ਇਸ ਵੇਲੇ ਜਿਹੜੀ ਵੋਟ ਆ ਉਹ ਸੋਚ ਸਮਝ ਕੇ ਪਾਉਣੀ ਆ, ਆਪਣੇ ਬੱਚਿਆਂ ਦਾ ਮੂੰਹ ਦੇਖ ਕੇ, ਆਉਣ ਵਾਲਾ ਭਵਿੱਖ ਦੇਖ ਕੇ, ਤੁਹਾਡੇ ਬੱਚਿਆਂ ਨੂੰ ਕੋਈ ਕੋਹ ਕੋਹ ਕੇ ਨਾ ਮਾਰੇ। ਉਹ ਤੋਂ ਪਹਿਲਾਂ ਇੱਕ ਅਰਵਿੰਦ ਕੇਜਰੀਵਾਲ ਦੀ ਤੁਹਾਨੂੰ ਮੈਂ ਵੀਡੀਓ ਵੀ ਸੁਣਾਉਣਾ ਤੇ ਉਹਨਾਂ ਦਾ ਇੱਕ ਜਿਹੜਾ ਬਿਆਨ ਆ ਮੈਂ ਪੜ੍ਹ ਕੇ ਉਹ ਸੁਣਾ ਦੇਣਾ ਤੁਹਾਨੂੰ ਕਿ ਦਿੱਲੀ ਦਾ ਲਾਲਾ ਆ ਕੇ ਪੰਜਾਬ ਦੇ ਵਿੱਚ ਤੁਹਾਡੇ ਨਾਲ ਕੀ ਵਾਅਦੇ ਕਰਦਾ ਤੇ ਫਿਰ ਉਹਨਾਂ ਉੱਤੇ ਕੀ ਖਰੇ ਉਤਰਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਤੇ ਉਹ ਵੀ ਤੁਹਾਨੂੰ ਮੈਂ ਦੱਸਾਂਗਾ। ਅਰਵਿੰਦ ਕੇਜਰੀਵਾਲ ਦਾ ਜਿਹੜਾ ਇੱਕ ਬਿਆਨ ਆਇਆ ਗਾ, ਉਹਨੇ ਕਿਹਾ ਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ, ਲੁਧਿਆਣਾ ਵਾਲਿਆਂ ਨੂੰ ਕਿਹਾ ਗਾ ਕਿ ਜੇਕਰ ਤੁਸੀਂ ਕਿਸੇ ਹੋਰ ਐਮਐਲਏ ਨੂੰ ਜਿਤਾਉਂਦੇ ਹੋ ਤੇ ਤੁਸੀਂ ਪਾਰਟੀ ਦੇ ਜਿਹੜਾ ਕਿਸੇ ਹੋਰ ਐਮਐਲਏ ਨੂੰ ਜਿਹੜੀ ਵੋਟ ਦਿੰਦੇ ਹੋ ਤਾਂ ਤੁਹਾਡੇ ਸਾਰੇ ਕੰਮ ਜਿਹੜਾ ਰੁਕ ਜਾਣਗੇ।
ਹੁਣ ਦੁਬਾਰੇ ਮੈਂ ਤੁਹਾਨੂੰ ਸੁਣਾ ਦਿੰਦਾ, ਆਮ ਆਦਮੀ ਪਾਰਟੀ ਦੇ ਜਿਹੜਾ ਕਹਿੰਦਾ ਕੰਮ ਨੇ ਆਪ ਦੇ ਐਮ ਐਲ ਏ ਹੀ ਕਰ ਸਕਣਗੇ। ਜੇਕਰ ਤੁਸੀਂ ਕਿਸੇ ਨੂੰ ਹੋਰ ਵੋਟ ਪਾਈ ਆ, ਜਾਣੀ ਕਿ ਅਕਾਲੀ, ਕਾਂਗਰਸੀ, ਬੀਜੇਪੀ ਜਾਂ ਹੋਰ ਜਿਹੜੀਆਂ ਵੀ ਪਾਰਟੀਆਂ ਖੜੀਆਂ ਹੋਈਆਂ ਨੇ, ਅਰਵਿੰਦ ਕੇਜਰੀਵਾਲ ਨੇ ਸਿੱਧਮ ਸਿੱਧਾ ਇੱਕ ਧਮਕੀ ਦਿੱਤੀ ਆ, ਜੇਕਰ ਤੁਸੀਂ ਕਿਸੇ ਨੂੰ ਹੋਰ ਵੋਟ ਪਾਈ ਆ ਤਾਂ ਤੁਹਾਡੇ ਕੰਮ ਰੁਕ ਜਾਣਗੇ। ਤੇ ਦੂਸਰੀ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਪਹਿਲਾਂ ਤੁਹਾਨੂੰ ਮੈਂ ਇਸ ਦਾ ਜਵਾਬ ਦੇ ਦੇਵਾਂ। ਜੇਕਰ ਭਾਈ ਸਰਕਾਰਾਂ ਨੇ ਇਸ ਤਰ੍ਹਾਂ ਹੀ ਕਰਨਾਗਾ, ਫਿਰ ਤੁਸੀਂ ਸਿੱਧਮ ਸਿੱਧਾ ਜਿਹੜਾ ਇੱਕ ਕਾਨੂੰਨ ਪਾਸ ਕਰ ਦਿਓ ਕਿ ਭਾਈ ਜਿਹਦੀ ਸਰਕਾਰ ਪੰਜਾਬ ਦੇ ਵਿੱਚ ਜਿੱਤਿਆ ਕਰੂਗੀ ਉਸ ਦੇ ਹੀ ਮੰਤਰੀ ਬਣਿਆ ਕਰਨਗੇ, ਉਸ ਦੀ ਐਮ ਐਲ ਏ, ਉਸ ਦੀ ਚੇਅਰਮੈਨ, ਉਸ ਦੇ ਜਿਹੜਾ ਸਰਪੰਚ ਆ, ਜਾਣੀ ਕਿ ਜੋ ਵੀ ਵਿਭਾਗ ਨੇ, ਜਿਹੜਾ ਵੀ ਕੁਛ ਆ, ਸਾਰਾ ਕੁਝ ਉਹਦੇ ਥੱਲੇ ਹੋਇਆ ਕਰੂਗਾ, ਉਹੀ ਸਰਕਾਰ ਤੈਅ ਕਰ ਸਕਦੀ ਆ। ਨਾ ਇਹਦੇ ਵਿੱਚ ਆਮ ਲੋਕਾਂ ਦਾ ਲੈਣਾ ਦੇਣਾ, ਨਾ ਜਿਹੜੇ ਵੋਟ ਪਾ ਰਹੇ ਆ ਉਹ ਬੋਲ ਸਕਣਗੇ ਤੇ ਨਾ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਬੋਲ ਸਕਣਗੀਆਂ। ਜਿਹਦੀ ਸਰਕਾਰ ਹੋਊਗੀ ਉਹੀ ਜਿਹੜੀਆਂ ਚੰਮਦੀਆਂ ਚਲਾਊਗੀ। ਇਹ ਜਿਹੜਾ ਸਿੱਧਮ ਸਿੱਧਾ ਹੈਗਾ, ਇਹ ਅਰਵਿੰਦ ਕੇਜਰੀਵਾਲ ਦਾ ਬਿਆਨ ਆ। ਹੁਣ ਤੁਸੀਂ ਇਹ ਵੇਖਣਾਗਾ ਕਿ ਜਿਹੜਾ ਤੁਹਾਡੇ ਨਾਲ ਤਾਂ ਤੁਹਾਨੂੰ ਵੋਟਾਂ ਲਵੇ ਤੇ ਨਾਲੇ ਤੁਹਾਨੂੰ ਵੰਗਾਰੇ, ਫਿਰ ਤੁਸੀਂ ਉਹ ਸਹਿਣ ਕਰੀ ਜਾ ਜਾ ਰਹੇ ਹੋ, ਤੇ ਮੈਨੂੰ ਤਾਂ ਫਿਰ ਮੈਨੂੰ ਕਹਿਣਾ ਪਊਗਾ ਕਿ ਲੱਖ ਦੀ ਲਾਹਨਤ ਆ। ਕਿਉਂ ਗੱਲ ਇਹ ਕਹਿਣੀ ਪਈ ਆ? ਕਿਉਂਕਿ ਤੁਹਾਨੂੰ ਪਹਿਲਾਂ ਮੈਂ ਇੱਕ ਵੀਡੀਓ ਸੁਣਾ ਦੇਵਾਂ, ਫਿਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਜਵਾਬ ਦੇ ਸਕਾਂ ਤੇ ਤੁਹਾਨੂੰ ਨਿਰਣਾ ਹੋ ਸਕੇ ਕਿ ਭਾਈ ਤਸੱਲੀ ਬਖਸ਼ ਇਹ ਜਵਾਬ ਆ। ਇੱਥੇ ਵੋਟਾਂ ਦੀ ਖਾਤਰ ਵਾਅਦੇ ਕੀਤੇ ਜਾਂਦੇ ਆ ਵੱਡੇ ਵੱਡੇ, ਪਰ ਉਹਨਾਂ ਵਾਅਦਿਆਂ ਦੇ ਉੱਪਰ ਕੌਣ ਖਰਾ ਉਤਰਦਾ ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੈਗਾ। ਕਿਹੜੀਆਂ ਸਰਕਾਰਾਂ ਨੇ ਤੁਹਾਡੇ ਵਾਅਦੇ ਅੱਜ ਤੱਕ ਨਿਭਾਏ ਨੇ ਜਾਂ ਖਰੇ ਉਤਰੇ ਨੇ, ਜਾਂ ਕਿਹੜੀਆਂ ਕਿਹੜੀਆਂ ਸਰਕਾਰਾਂ ਨੇ ਤੁਹਾਡੇ ਨਾਲ ਧੋਖਾ ਕੀਤਾ ਹੈਗਾ। ਪਹਿਲਾਂ ਤੁਹਾਨੂੰ ਮੈਂ ਅਰਵਿੰਦ ਕੇਜਰੀਵਾਲ ਦੀ ਇੱਕ ਵੀਡੀਓ ਸੁਣਾਉਣਾਗਾ ਤੇ ਫਿਰ ਆਪਾਂ ਗੱਲਬਾਤ ਕਰਾਂਗੇ ਅੱਗੇ ਕਿ ਕੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ ਕੀ ਕਰ ਰਹੀ ਆ, ਕੀ ਕਾਰੇ ਕਰ ਰਹੀ ਆ, ਕੀ ਲੋਕਾਂ ਨੂੰ ਅਜੇ ਤੱਕ ਸਮਝ ਨਹੀਂ ਆ ਰਹੀ, ਜਾਂ ਫਿਰ ਲੋਕ ਬੁੱਧੂ ਬਣ ਰਹੇ ਨੇ, ਜਾਂ ਫਿਰ ਇਹ ਆਪਾਂ ਕਹਿ ਦਈਏ ਕਿ ਚਮਚਾਗਿਰੀ ਕਰ ਰਹੇ ਨੇ, ਜਾਂ ਆਪਾਂ ਕਹਿ ਦਈਏ ਕਿ ਅੰਧ ਭਗਤ ਨੇ, ਜਿਹੜੀਆਂ ਭੇਡਾਂ ਨੇ, ਫਿਰ ਆਪਾਂ ਇਹ ਕਹਿ ਦਈਏ ਇਹ ਇਕੱਲੇ ਆਮ ਆਦਮੀ ਪਾਰਟੀ ਨਹੀਂ, ਹਰੇਕ ਪਾਰਟੀ ਦੇ ਵਿੱਚ ਇਹੀ ਹਾਲ ਆ। ਪਰ ਸੋਚਣਾ ਅੱਜ ਬਣਦਾਗਾ। ਤਿੰਨ ਸਾਲ ਦਾ ਜਿਹੜਾ ਕਾਰਜਕਾਲ ਆ ਸਰਕਾਰ ਦਾ ਤੁਸੀਂ ਵੇਖ ਲਿਆ, ਭਗਵੰਤ ਮਾਨ ਜਿਹੜਾ ਕਰਜ਼ੇ ਤੇ ਕਰਜ਼ਾ ਚੱਕੀ ਜਾਂਦਾਗਾ, ਪੰਜਾਬ ਨੂੰ ਦਿਨੋਂ ਦਿਨ ਜਿਹੜਾ ਵੇਚੀ ਜਾ ਰਿਹਾ ਹੈਗਾ, ਤੇ ਇੱਕ ਪਾਸੇ ਕਹਿੰਦਾ ਹੈਗਾ ਖਜ਼ਾਨਾ ਖਾਲੀ ਨਹੀਂ।
ਜੇ ਕਿਸਾਨਾਂ ਜੇ ਖਜ਼ਾਨਾ ਖਾਲੀ ਨਹੀਂ ਤਾਂ ਫਿਰ ਇਹ ਕਰਜ਼ਾ ਕਿਉਂ ਲਿਆ ਜਾ ਰਿਹਾ? ਜੇ ਪੰਜਾਬ ਨੂੰ ਵੇਚ ਕੇ ਹੀ ਖਜ਼ਾਨਾ ਭਰਨਾਗਾ ਤਾਂ ਫਿਰ ਵੇਚੀ ਜਾਓ ਫਿਰ ਦੂਸਰੀਆਂ ਪਾਰਟੀਆਂ ਤੇ। ਜਿਹੜਾ ਕਿ ਉਸ ਟਾਈਮ ਦੇ ਅਕਾਲੀ ਦੇ ਜਿਹੜਾ ਕਾਰਜਕਾਲ ਵਿੱਚ ਵੀ, ਜਿਹੜਾ ਕਾਂਗਰਸ ਦੇ ਵਿੱਚ ਵੀ ਰਿਹਾ ਗਾ ਮਨਪ੍ਰੀਤ ਬਾਦਲ ਆ, ਉਹਨੂੰ ਇੱਕ ਪੀਪਾ ਮੰਤਰੀ ਕਿਹਾ ਜਾਂਦਾ ਸੀ। ਆਮ ਲੋਕਾਂ ਦੀ ਜਿਹੜੇ ਇਹ ਵਾਰਡਿੰਗ ਆ, ਆਮ ਲੋਕ ਕਹਿੰਦੇ ਸੀ ਕਿ ਹਰ ਬਾਗ ਤੋਂ ਜਿਹੜਾ ਕਹਿੰਦਾ ਗਾ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਭਗਵੰਤ ਮਾਨ ਕਹਿੰਦਾ ਖਜ਼ਾਨਾ ਭਰਿਆ ਪਿਆ ਗਾ। ਜੇ ਭਰਿਆ ਪਿਆ, ਕਿਤੇ ਬਾਰਾਂ ਸੌ ਕਰੋੜ ਦਾ ਕਰਜ਼ਾ ਲੈ ਲੈਂਦਾ, ਕਿਤੇ ਸੌ ਕਰੋੜ ਦਾ, ਕਿਤੇ ਹਜ਼ਾਰ ਕਰੋੜ ਦਾ। ਇਹ ਜਿਹੜਾ ਦਿਨੋਂ ਦਿਨ ਕਰਜ਼ੇ ਲਏ ਜਾ ਰਹੇ ਨੇ, ਇਹ ਭਾਈ ਫਿਰ ਕਿੱਥੇ ਲੱਗ ਰਹੇ ਨੇ? ਇਹ ਕੌਣ ਲੁੱਟ ਕੇ ਜਾ ਰਹੇ ਆ? ਇਹ ਦਿੱਲੀ ਵਾਲੇ ਤਾਂ ਨਹੀਂ ਕਿਤੇ ਸਾਰਾ ਕੁਝ ਉਧਰ ਨੂੰ ਲਿਜਾ ਰਹੇ ਪੰਜਾਬ ਦਾ ਲੁੱਟ ਕੇ? ਇਹ ਪੰਜਾਬ ਦੀ ਬਰਬਾਦੀ ਤਾਂ ਨਹੀਂ ਹੋ ਰਹੀ? ਪਹਿਲਾਂ ਤੁਹਾਨੂੰ ਆ ਵੀਡੀਓ ਸੁਣਾਦਾ, ਫਿਰ ਆਪਾਂ ਕਈ ਮੁੱਦਿਆਂ ਤੇ ਗੱਲਬਾਤ ਕਰਨੀ ਹੈ। ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ। ਜੇਕਰ ਅਸੀਂ ਅਜੇ ਵੀ ਸੁੱਤੇ ਰਹੇ, ਫਿਰ ਤੁਹਾਡਾ ਕੱਖ ਨਹੀਂ ਹੋਣਾ। ਜੋ ਤੁਸੀਂ ਡਾਂਗਾ ਖਾਈ ਜਾਂਦੇ ਹੋ, ਅਠੱਤਰ ਬਹੱਤਰ ਸਾਲ ਤੋਂ ਖਾਈ ਜਾਓ, ਤੇ ਉਹ ਤੁਹਾਡਾ ਹਾਲ ਉਹੀ ਆ ਕਿ ਤੁਸੀਂ ਅੱਜ ਉਹਨੂੰ ਬਦਲ ਲਿਆ, ਉਹਨੂੰ ਬਦਲ ਲਿਆ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਦੇਵਾਂ।
आप इनको एमएलए बना के भेजो, हम इनको कैबिनेट मिनिस्टर बना देंगे, इनको बड़ी जिम्मेदारी देंगे। और कैबिनेट मिनिस्टर के पास अपने बहुत फंड होते हैं, अपनी बहुत पावर होती है। तो आपकी जितनी भी समस्याएं हैं, सबसे पहले मैं आज जिम्मेदारी देके जा रहा हूं। मेरे पास कुछ लोग आए थे आपके इलाके से मिलने के लिए, उन्होंने बताया कि पानी की निकासी की यहाँ पे बहुत ज्यादा समस्या है और वो गंदा पानी, जो पानी की पाइपलाइन है, बताते हैं वो गंदे पानी की वो बीस फुट नीचे है, तो उसको सब दो महीने के अंदर ये समाधान कराएंगे, आपका निकासी भी करवाएंगे और जो गंदा पानी पीने के पानी के साथ मिलके आ रहा है उसका भी समाधान करेंगे।
ਵੀਡੀਓ ਤੁਸੀਂ ਸੁਣ ਲਈ ਆ। ਅਰਵਿੰਦ ਕੇਜਰੀਵਾਲ ਨੇ ਕਿਹਾ ਹੈਗਾ ਕਿ ਅਸੀਂ ਦੋ ਮਹੀਨਿਆਂ ਦੇ ਵਿੱਚ ਤੁਹਾਡਾ ਜਿਹੜਾ ਕੋਈ ਗੰਦੇ ਨਾਲੇ ਦੀ ਪਾਈਪ ਆ, ਉਹਨੂੰ ਅਸੀਂ ਸਭ ਕੁਝ ਠੀਕ ਕਰ ਦੇਵਾਂਗੇ। ਦੋ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਇਹਨੂੰ ਸੰਜੀਵ ਅਰੋੜਾ ਨੂੰ ਜਿਤਾਓ, ਇਹਨੂੰ ਅਸੀਂ ਫਲਾਨਾ ਬਣਾ ਦਾਂਗੇ, ਧਮਕਾ ਬਣਾ ਦਾਂਗੇ। ਪਹਿਲਾਂ ਤਾਂ ਮੈਂ ਅਰਵਿੰਦ ਕੇਜਰੀਵਾਲ ਨੂੰ ਤੇ ਪੰਜਾਬ ਸਰਕਾਰ ਨੂੰ ਪੁੱਛਣਾ ਚਾਹਣਾ, ਜਿਹੜੇ ਪਹਿਲਾਂ ਮੰਤਰੀ ਬਣਿਆ ਤੇ ਬਾਨਵੇਂ ਤੁਹਾਡੇ ਐਮਐਲਏ ਬਣਾਇਆ ਲੋਕਾਂ ਨੇ, ਤੇ ਉਹਨਾਂ ਨੇ ਕੀ ਕਰ ਦਿੱਤਾ? ਤੇ ਤੁਸੀਂ ਸਰਕਾਰ ਬਣਨ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੀ ਧਰਤੀ ਤੇ ਬਰਗਾੜੀ ਦੇ ਵਿੱਚ ਜਾ ਕੇ ਸਹੁੰ ਖਾਧੀ ਸੀ ਕਿ ਅਸੀਂ ਦੋ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹਨਾਂ ਦੋਸ਼ੀਆਂ ਨੂੰ ਫਾਹੇ ਟੰਗ ਦੇਵਾਂਗੇ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਕਰ ਦਾਂਗੇ, ਉਹਨਾਂ ਨੂੰ ਫਲਾਨਾ ਕਰ ਦੇਵਾਂਗੇ। ਚੌਵੀ ਘੰਟਿਆਂ ਦਾ ਟਾਈਮ ਦਿੱਤਾ ਸੀ, ਤਿੰਨ ਸਾਲ ਹੋ ਗਏ, ਤਿੰਨ ਸਾਲ। ਮੈਨੂੰ ਇਹ ਦੱਸੋ ਕਿ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਬੇਅਦਬੀ ਵਾਲਾ ਦੋਸ਼ੀ ਫੜਿਆ? ਕਿਹਦੇ ਉੱਤੇ ਕੇਸ ਚਲਾਇਆ? ਜਿਹੜੇ ਸਰੇਆਮ ਪ੍ਰਦੀਪ ਕਲੇਰ ਵਰਗੇ, ਜਿਨ੍ਹਾਂ ਨੇ ਕਿ ਇੱਕ ਸੌ ਚੌਂਹਠ ਦੇ ਬਿਆਨ ਵੀ ਤੁਹਾਡੇ ਮੁਤਾਬਕ, ਕਹਿਣ ਦੇ ਮੁਤਾਬਕ ਕੋਰਟ ਦੇ ਵਿੱਚ ਦਰਜ ਕਰਾਇਆ, ਜਿਨ੍ਹਾਂ ਨੇ ਕਿ ਡੇਰਾ ਸਰਸਾ ਦੇ ਨਾਲ ਦੱਸਿਆ ਕਿ ਜਿਹੜਾ ਕਿ ਸਾਰਾ ਕੁਝ ਡੇਰਾ ਸਰਸਾ ਦਾ ਮੁਖੀ ਗੁਰਮੀਤ ਰਾਮ ਰਹੀਮ ਤੇ ਜਿਹੜੀ ਉਹਦੀ ਮੂੰਹ ਬੋਲੀ ਕੁੜੀ ਕਹਿੰਦੇ ਆ, ਕੋਈ ਭੈਣ ਕਹਿੰਦਾ, ਕੋਈ ਫਲਾਨਾ ਕਹਿੰਦਾ, ਕੋਈ ਧਮਕਾ ਕਹਿੰਦਾ, ਕੋਈ ਸਾਧਨੀ ਕਹਿੰਦਾ, ਹਨੀਪ੍ਰੀਤ ਆ। ਤੇ ਉਹਨੇ ਜਿਹੜਾ ਕਿ ਬੇਅਦਬੀ ਦੀ ਕਰਨ ਦੇ ਬਾਅਦ ਤੇ ਜਿਹੜਾ ਚਾਲੀ ਜਣਿਆਂ ਦੀ ਜਿਹੜਾ ਡਿਊਟੀ ਲਗਾਈ ਸੀ, ਜਾਣੀ ਕਿ ਚਾਲੀ ਜਣਿਆਂ ਨੂੰ ਸੰਬੋਧਨ ਕੀਤਾ ਸੀ। ਉਹਨਾਂ ਨੇ ਗਾਹਾਂ ਵੱਖ-ਵੱਖ ਆਪਣੇ ਭੰਗੀਆਂ ਰਾਹੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਤੇ ਕਰਵਾਈਆਂ ਨੇ। ਤੇ ਮੈਨੂੰ ਤੁਸੀਂ ਦੱਸ ਦਿਓ ਕਿ ਇੱਕ ਦੋਸ਼ੀ ਤੁਸੀਂ ਚੌਵੀ ਘੰਟੇ ਕਹੇ ਸੀ, ਅੱਜ ਤਿੰਨ ਸਾਲ ਹੋ ਗਏ, ਦੱਸੋ ਕਿਹੜਾ ਦੋਸ਼ੀ ਫਾਹੇ ਟੰਗ ਦਿੱਤਾ, ਕਿਹੜੇ ਦੋਸ਼ੀ ਨੂੰ ਸਜ਼ਾਵਾਂ ਦੇ ਦਿੱਤੀ ਆ? ਤੇ ਹੁਣ ਦੋ ਮਹੀਨਿਆਂ ਦਾ ਤੁਹਾਨੂੰ ਭਾਈ ਸਾਰੇ ਲਾਰੇ ਆ ਤੇ ਲਾਰਿਆਂ ਤੋਂ ਸਿਵਾਏ ਇਹਨਾਂ ਦੇ ਕੋਲ ਕੱਖ ਨਹੀਂ। ਇੱਕ ਮਿੱਠੀ ਚੂਸਕੀ ਨਹੀਂ ਹੁੰਦੀ, ਜਿਸ ਤਰ੍ਹਾਂ ਆਪਾਂ ਬੱਚਿਆਂ ਨੂੰ ਜਦੋਂ ਰੋਂਦਾਗਾ ਉਹਨਾਂ ਨੂੰ ਪਹਿਲਾਂ ਜਿਹੜਾ, ਚਲੋ ਹੁਣ ਤਾਂ ਬਹੁਤ ਕੁਛ ਆ ਗਿਆ, ਉਦੋਂ ਇੱਕ ਚੁਸਕੀ ਹੁੰਦੀ ਸੀ ਮਿੱਠੀ ਜਿਹਨੂੰ ਕਹਿੰਦੇ ਆ, ਉਹ ਬੱਚਾ ਰੋਂਦਾ ਸੀ ਤੇ ਉਹਦੇ ਮੂੰਹ ਦੇ ਵਿੱਚ ਫੜਾ ਦਿੰਦੇ ਸੀ ਤੇ ਉਹ ਚੁਸਕੀ ਮੈਨੂੰ ਦਾ ਘੰਟਾ ਅੱਧਾ ਘੰਟਾ ਜਿਹੜਾ ਬੱਚਾ ਹੌਲੀ ਹੌਲੀ ਚੂਸੀ ਜਾਂਦਾ ਸੀ, ਉਹ ਸਮਾਂ ਲੰਘਦਾ ਜਾਂਦਾ ਸੀ, ਉਹ ਚੁੱਪ ਹੋ ਜਾਂਦਾ ਸੀ, ਬਿਰ ਜਾਂਦਾ ਸੀ। ਇਹੀ ਹਾਲ ਹੁਣ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਤੁਹਾਨੂੰ ਚੁਸਕੀ ਦੇ ਰਹੇ ਆ, ਇਹ ਅੱਜ ਤੋਂ ਨਹੀਂ, ਤਿੰਨ ਸਾਲਾਂ ਤੋਂ ਪਹਿਲਾਂ ਦਿੱਤੀ ਆ, ਫੇਰ ਦੇ ਦਿੰਦੇ ਆ, ਫੇਰ ਦਿੰਦੇ ਆ, ਤੁਸੀਂ ਉਹ ਚੂਸੀ ਜਾਂਦੇ ਹੋ, ਫੇਰ ਤੁਸੀਂ ਚੁੱਪ ਕਰ ਜਾਂਦੇ ਹੋ, ਫੇਰ ਦੇ ਦਿੰਦੇ ਆ, ਫੇਰ ਚੁੱਪ ਕਰ ਜਾਂਦੇ ਹੋ। ਇਸ ਕਰਕੇ ਜਿਹੜਾ ਪੰਜ ਸਾਲ ਲੰਘ ਜਾਣਗੇ। ਹੁਣ ਦੂਸਰੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਹੜਾ ਉੱਥੇ ਲੁਧਿਆਣੇ ਦੇ ਵਿੱਚ ਜਿਹੜਾ ਵੱਡਾ ਇਕੱਠ ਹੋਣ ਜਾ ਰਿਹਾ, ਇੱਕ ਤਾਂ ਇਹਨਾਂ ਨੇ ਇਹ ਗੱਲ ਕਰੀ ਸੀ ਕਿ ਜਿਹੜੀਆਂ ਓਲਡ ਸਕੀਮਾਂ ਨੇ ਜਿਹੜੀਆਂ ਕਿ ਅਸੀਂ ਛੇ ਮਹੀਨਿਆਂ ਦੇ ਵਿੱਚ ਵਿੱਚ ਉਹ ਲਾਗੂ ਕਰ ਦੇਵਾਂਗੇ, ਪਰ ਇਹਨਾਂ ਨੇ ਨੌਂ ਮਹੀਨਿਆਂ ਦੇ ਬਾਅਦ ਨੋਟੀਫਿਕੇਸ਼ਨ ਤਾਂ ਜ਼ਰੂਰ ਜਾਰੀ ਕਰ ਦਿੱਤਾ ਸੀ, ਪਰ ਉਹ ਪੈਨਸ਼ਨਾਂ ਜਿਹੜੀਆਂ ਜਿਉਂ ਦੀਆਂ ਤਿਉਂ ਖੜੀਆਂ ਨੇ। ਤਿੰਨ ਸਾਲ ਬੀਤ ਗਏ ਨੇ, ਨੋਟੀਫਿਕੇਸ਼ਨ ਜਾਰੀ ਹੋਈ ਨੂੰ ਵੀ ਕਰੀਬ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤੇ ਅੱਜ ਉਹ ਜਿਹੜੇ ਅੱਜ ਵਿਚਾਰੇ ਧਰਨੇ ਦਿੰਦੇ ਪਏ ਆ, ਜਥੇਬੰਦੀਆਂ ਜਿਹੜੀਆਂ ਕਹਿੰਦੀਆਂ ਅਸੀਂ ਅਸੀਂ ਪੱਛਮੀ ਜਿਹੜੇ ਵਿੱਚ ਇਹਨਾਂ ਨੂੰ ਜਿਹੜਾ ਘੇਰਾਂਗੇ। ਦੂਸਰੇ ਪਾਸੇ ਤੁਹਾਨੂੰ ਪਤਾ ਗਾ ਕਿ ਭਾਈ ਨਰਿੰਦਰ ਦੀਪ ਸਿੰਘ ਆ, ਜਿਹੜਾ ਕਿ ਨੌਜਵਾਨ ਆ, ਜਿਹੜਾ ਬਠਿੰਡੇ ਹੈ, ਪੁਲਿਸ ਨੇ ਜਿਹੜਾ ਜੋ ਉਹਦੇ ਨਾਲ ਕਾਰਾ ਕੀਤਾ, ਉਹਦਾ ਪਰਿਵਾਰ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਲੁਧਿਆਣੇ ਜਾ ਕੇ ਜਾ ਰਹੀਆਂ ਨੇ ਤੇ ਉਹ ਲੋਕਾਂ ਨੂੰ ਸੁਚੇਤ ਕਰਨਗੇ ਕਿ ਤੁਸੀਂ ਆਪਣੇ ਮੁੰਡੇ ਮਰਵਾਉਣੇ ਆ ਤਾਂ ਇਹਨਾਂ ਨੂੰ ਵੋਟਾਂ ਪਾ ਦਿਓ, ਜੇ ਤੁਸੀਂ ਪੰਜਾਬ ਦਾ ਕੁਝ ਚਾਹੁੰਦੇ ਹੋ ਤਾਂ ਇਹਨਾਂ ਨੂੰ ਵੋਟ ਨਾ ਪਾਓ। ਜਾਣੀ ਕਿ ਅਜੇ ਹੋਰ ਬਹੁਤ ਵੱਡੇ ਸਵਾਲ ਨੇ ਜਿਹੜੇ ਤੁਹਾਡੇ ਸਾਹਮਣੇ ਅੱਜ ਮੈਂ ਅਗਲੀ ਵੀਡੀਓ ਦੇ ਵਿੱਚ ਪੇਸ਼ ਕਰੂੰਗਾ, ਜਿਹੜਾ ਕਿ ਕੁਲਦੀਪ ਧਾਲੀਵਾਲ ਮੰਤਰੀ ਆ ਜਿਹੜਾ, ਉਹਦੇ ਨਾਲ ਵੱਡੇ ਜਿਹੜਾ ਸਵਾਲ ਜੁੜੇ ਨੇ। ਹੋਰ ਮੰਤਰੀਆਂ ਦੇ ਨਾਲ ਕਿਹੜੇ ਕਿਹੜੇ ਮੰਤਰੀਆਂ ਦੀ ਛੁੱਟੀ ਹੋ ਰਹੀ ਆ, ਕਿਹੜੇ ਇੱਕ ਮੰਤਰੀ ਛੁੱਟੀ ਕਰ ਦਿੱਤੀ ਹੈ, ਕਿਹੜੇ ਨਵੇਂ ਤਿੰਨ ਮੰਤਰੀ ਹੋਰ ਆ ਜਿਹੜਾ ਉਹਨਾਂ ਤੇ ਵੀ ਜਿਹੜਾ ਗਾਜ ਡਿੱਗ ਸਕਦੀ ਆ, ਇਹਦੇ ਬਾਬਤ ਆਪਾਂ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ। ਤੇ ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।